ਲਓ ਵੀ, ਐਗਰੀ ਜ਼ੋਨ ਦਾ ਕਰਾਇਆ ਚੱਲ ਰਿਹਾ ਜੀ। ਪਿੰਡ ਆ ਵੀਰ ਦਾ ਬਗਾਲੀਪੁਰ ਤੇ ਬਿੰਦਰ ਸਿੰਘ ਖਾਰੇ ਵਾਲੀਏ ਦਾ ਰਿਸ਼ਤੇਦਾਰ ਆ ਜੀ। ਤੇ ਜਿਹੜਾ ਇਹ ਐਗਰੀ ਜ਼ੋਨ ਦਾ ਕਰਾਇਆ ਭਾਊ ਜੀ, ਜਿੰਨੀ ਮਰਜ਼ੀ ਕਈ ਨਾ ਸਿਸਟਮ ਧੱਕਾ ਵੀ ਝੱਲ ਜਾਂਦਾ, ਜਿਵੇਂ ਆਮ ਆਪਾਂ ਤਾਰਾਂ ਥੱਲੇ ਕਈ ਕਰਾਏ ਰੇਂਜ ਛੱਡ ਜਾਂਦੇ ਆ, ਤੇ ਭਾਊ ਜੀ ਇਹ ਰੇਂਜ ਨਹੀਂ ਛੱਡਦਾ। ਜਿੱਥੇ ਮਰਜ਼ੀ ਫੇਰੀ ਜਾਈਏ ਤੇ ਜਿੱਡਾ ਮਰਜ਼ੀ ਕੋਈ 20 ਕਿੱਲਿਆਂ ਦਾ ਟੱਕ ਹੋਵੇ ਬਾਈ ਜੀ, ਭਾਵੇਂ ਇੱਕ ਲੈਵਲ ਕਰ ਦਿੰਦਾ। ਐਗਰੀ ਜ਼ੋਨ ਕੰਪਨੀ ਭਾਊ ਜੀ ਐਗਰੀ ਜ਼ੋਨ ਹੀ ਆ, ਕਿਉਂਕਿ ਪੈਸੇ ਲਾਉਂਦੇ ਜਦੋਂ ਕਿਸਾਨ ਲਾਉਂਦਾ ਨਾ, ਬੜਾ ਸੋਚ ਸਮਝ ਕੇ ਲਾਉਂਦਾ, ਕਿਉਂਕਿ ਪਹਿਲੋਂ ਜਦੋਂ ਨਵੇਂ ਨਵੇਂ ਚੱਲੇ ਉਦੋਂ ਨਹੀਂ ਸੀ ਲੋਕਾਂ ਨੂੰ ਪਤਾ ਹੁੰਦਾ ਵੀ ਕੀ ਹਿਸਾਬ ਕਿਤਾਬ ਆ, ਪਰ ਸਮੇਂ ਸਮੇਂ ਦੇ ਨਾਲ ਬਦਲਾਅ ਆਉਂਦਾ ਗਿਆ ਤੇ ਇਹਨਾਂ ਦੇ ਵਿੱਚ ਵੀ ਬਹੁਤ ਵੱਡੇ ਬਦਲਾਅ ਵੇਖਣ ਨੂੰ ਮਿਲੇ, ਹੈ ਨਾ। ਵੀ ਬੰਦਾ ਜੇ ਕਿਤੇ ਕਰਾਇਆ ਭਰ ਜਾਂਦਾ, ਆਟੋਮੈਟਿਕ ਸਾਰਾ ਸਿਸਟਮ ਸੈੱਟ ਆ, ਉਹ ਵੇਖੋ ਚੱਕ ਦਿੰਦਾ। ਪਿੰਡ ਬੰਗਾਲੀਪੁਰ, ਕਿਉਂਕਿ ਵੀਰ ਦਾ ਹੁਣ ਇਹ ਆਪਣੇ ਇੱਥੇ ਬਿੰਦਰ ਦੇ ਆਇਆ ਸੀ ਰਿਸ਼ਤੇਦਾਰਾਂ ਦਾ, ਕਿਉਂਕਿ ਚਲੋ ਮਿੰਨਤ ਤਰਲਾ ਕੀਤਾ ਬਾਈ ਦੇ ਕੋਲ। ਉੱਥੇ ਆਪਣੇ ਏਰੀਏ 'ਚ ਕੰਮ ਬਹੁਤ ਆ, ਪਰ ਇਹ ਆਪਣਾ ਪਿਆਰ ਸੀ ਬਿੰਦਰ ਸਿੰਘ ਖਾਰੇ ਵਾਲੀਏ ਦੇ ਨਾਲ, ਤੇ ਵੀਰ ਨੂੰ ਆਖਿਆ ਤੇ ਵੀਰ ਨੇ ਆਪਣਾ ਕਰਾ ਦਿੱਤਾ। ਤੇ ਬਾਈ ਦਾ ਫੋਨ ਨੰਬਰ ਵੀ ਦੱਸਾਂਗੇ ਤੁਹਾਨੂੰ ਵੀ ਜੇ ਕਿਤੇ ਬੰਗਾਲੀਪੁਰ ਏਰੀਏ ਦੇ ਵਿੱਚ ਕਿਤੇ ਵੀ ਭਾਊ ਜੀ ਤੁਸੀਂ ਸੰਪਰਕ ਕਰਨਾ ਤੇ ਭਰਾ ਦੇ ਨਾਲ ਕਰ ਸਕਦੇ ਜੇ। ਤੇ ਵੇਖੋ ਕਰਾ ਹਨਾ, ਐਂ ਤਸੱਲੀ ਕਰਾਈ ਜਾਂਦਾ, ਫਿਰ ਵੀ ਕੋਈ ਪਰਵਾਹ ਨਹੀਂ ਕਰਦਾ ਜੇ। ਆ ਵੇਖੋ, ਸਿਸਟਮ ਵੀ ਵਿੱਚ ਕੂੜਾ ਦਾ ਨਹੀਂ ਵੜਾ, ਪਰ ਫਿਰ ਵੀ ਕਰਾਂ ਧੱਕੀ ਆਉਂਦਾ, ਪਰਵਾਹ ਨਹੀਂ ਕਰਦਾ ਹਨਾ। ਆਹ ਹੁੰਦੀ ਆ ਗੱਲ। ਬਾਕੀ ਉਹ ਫਿਰਕੀ ਜਿਹੀ ਜਿਹੜੀ ਸਾਰਾ ਸਿਸਟਮ ਲੈਵਲ ਸੈੱਟ ਕਰਦੀ ਆ, ਉਹ ਫਿਰਕੀ ਸੈੱਟ ਕੀਤੀ ਹੋਈ ਆ, ਉਸੇ ਹਿਸਾਬ ਕਿਤਾਬ ਨਾਲ ਚੱਲਦਾ ਕੰਮ, ਦੇਖ ਸਕਦੇ ਆ। ਤੇ ਇੱਧਰ ਦੇਖ ਲਓ। ਤੇ ਬਾਕੀ ਵੀਰ ਦਾ ਤੁਹਾਨੂੰ ਨੰਬਰ ਵੀ ਦੱਸਦੇ ਆ, DI 750। Phone number ਕਿੰਨਾ ਆਪਣਾ? ਨੰਬਰ ਕਿੰਨਾ ਨੰਬਰ?
79733 96257।
ਇਹ ਵੀਰ ਦਾ ਨੰਬਰ ਆ ਜੀ। ਬੰਗਾਲੀਪੁਰ ਇਹ ਪਿੰਡ ਆ ਭਰਾ ਦਾ, ਤੇ ਕੰਮ ਤਾਂ ਉੱਥੇ ਹੀ ਬੜਾ, ਪਰ ਇਹ ਪ੍ਰੇਮ ਕਰਕੇ ਸੱਜਣ ਮਿੱਤਰ ਚਲੋ ਮਾਣ ਤਾਣ, ਚਲੋ ਬਿੰਦਰ ਦਾ ਰਿਸ਼ਤੇਦਾਰ ਆ ਖਾਸ ਖਾਰੇ ਵਾਲੀਆਂ ਦਾ, ਤੇ ਚਲੋ ਵੀਰ ਦੇ ਕੋਲ ਆ ਵੇਖੋ ਕਰਾਂ ਤੇ ਕਰਾਂ ਰੂਹ ਖੁਸ਼ ਕਰ ਦਿੰਦਾ। ਆਹ ਵੇਖੋ, ਉੱਥੋਂ ਸੈਟਿੰਗ ਹੋ ਜਾਂਦੀ ਬਾਈ ਨੇ, ਜਿੱਥੋਂ ਕਰਾਂ ਉੱਚਾ ਨੀਵਾਂ ਜੇ ਕਿਤੇ ਭਰ ਜੇ ਤਾਂ ਉਹ ਗੇੜਾ ਜਿਹਾ ਪਾ ਕੇ ਸਾਰਾ ਸੈੱਟ ਕਰ ਦਿੰਦਾ। ਤੇ ਵੀਰ ਨੇ ਨੰਬਰ ਤੁਹਾਨੂੰ ਦੱਸਿਆ ਵਿੱਚ, ਜਦੋਂ ਮਰਜ਼ੀ ਕਾਲ ਕਰਿਆ ਜੇ। ਤੇ ਵੱਡੇ ਤੋਂ ਵੱਡੇ ਜਿੰਨਾ ਮਰਜ਼ੀ ਮੁਰੱਬਾ ਖੁੱਲ੍ਹਾ ਹੋਵੇ ਭਾਈ ਜੀ, 10 ਕਿੱਲਿਆਂ ਦਾ ਟੱਕ, 20 ਕਿੱਲਿਆਂ ਦਾ, 30 ਕਿੱਲਿਆਂ ਦਾ ਘੇਰਾ ਇੱਕ ਕਰ ਦਿੰਦੇ ਆ ਬਾਈ ਜੀ ਉਹ ਸਿਸਟਮ ਦੇ ਨਾਲ, ਕਿਉਂਕਿ ਰੇਂਜ ਖਿੱਚਣੀ ਆ ਉਹ ਘੁੱਗੀ ਜਿਹੀ ਨੇ।
ਉਹ ਚੱਲੀ ਜਾਂਦੀ ਆ, ਨਜ਼ਰ ਆਉਂਦੀ ਆ। ਠੀਕ ਆ ਬਾਈ ਜੀ, ਦੇਖ ਸਕਦੇ ਆ, ਪਰ ਵੀਡੀਓ ਸ਼ੇਅਰ ਕਰ ਦਿਓ। ਬਾਕੀ ਨੰਬਰ ਆਪਾਂ ਉੱਤੇ ਮੈਂਸ਼ਨ ਕਰ ਦਾਂਗੇ ਭਰਾ ਦਾ। ਠੀਕ ਆ, ਧੰਨਵਾਦ ਸੱਜਣੋ।